ਪੁੱਤ ਸੁੱਤਾ ਹੀ ਸੌਂ ਗਿਆ ਪਤਾ ਨੀ। ਬੇਟਾ ਹੀ ਨਿੱਕਾ ਹੀ, ਤਿੰਨ ਬੇਟੀਆਂ ਪੁੱਤ ਉਹਦੀਆਂ, ਮੇਰੀਆਂ ਤਿੰਨ ਪੋਤੀਆਂ।
ਤਿੰਨ ਮੇਰੀਆਂ ਗੁੱਡੀਆਂ ਵਾ, ਕਦੇ ਸਾਰੇ ਮੈਂ ਜੀਊਂਗੀ। ਅੱਗੇ ਵੀ ਪੀਂਦੇ, ਬੜਾ ਹਟਾਉਂਦੀ ਹੁੰਦੀ, ਨਹੀਂ ਹਟਦੇ ਹੁੰਦੇ।
ਇਹ ਤਾਂ ਹਾਂ ਸੀਐਮ ਸਾਹਿਬ ਤੁਸੀਂ ਜ਼ਰੂਰ ਸੁਣ ਲਵੋ, ਇਹ ਤਾਂ ਹਾਂ ਡੀਜੀਪੀ ਸਾਹਿਬ ਤੁਸੀਂ ਵੀ ਸੁਣ ਲਵੋ, ਕਿਉਂਕਿ ਇਕੱਤੀ ਮਈ ਆਉਣ ਵਾਲੀ ਹੈ। ਪਹਿਲਾਂ ਤੁਹਾਨੂੰ ਤੁਹਾਡਾ ਹੀ ਬਿਆਨ ਸੁਣਾ ਦਿੰਨੇ ਆ।
ਮਿਸ਼ਨ ਨਸ਼ਾ ਮੁਕਤ Punjab ਜਿਹੜਾ ਹੈਗਾ, ਅਸੀਂ ਸਾਰੀ ਪੁਲਿਸ ਅਥਾਰਟੀਆਂ ਨੂੰ ਡਾਇਰੈਕਟ ਕੀਤਾ ਹੈ ਕਿ ਇਕੱਤੀ ਮਈ ਤੱਕ ਸਾਡਾ ਟੀਚਾ ਹੋਊਗਾ ਕਿ Punjab ਨੂੰ ਕੰਪਲੀਟਲੀ ਡਰੱਗ ਫ੍ਰੀ ਕਰਤਾ ਜਾਵੇ, in the sense that availability of drugs on the streets would be brought to zero.
ਇਹ ਬਿਆਨ ਤੁਸੀਂ ਕੁਝ ਦਿਨ ਪਹਿਲਾਂ ਹੀ ਦਿੱਤਾ ਸੀ, ਪਰ ਉਸ ਤੋਂ ਬਾਅਦ Majitha ਸ਼ਰਾਬ ਕਾਂਡ ਹੋਇਆ, ਸਤਾਈ ਜਣਿਆਂ ਨੇ ਆਪਣੀ ਜਾਨ ਗਵਾ ਦਿੱਤੀ। ਸੀਐਮ ਸਾਹਿਬ ਤੁਸੀਂ ਉੱਥੇ ਆ ਕੇ ਵੀ ਗਏ, ਪਰ ਹਾਲੇ ਤੱਕ ਉਥੋਂ ਸ਼ਰਾਬ ਬੰਦ ਨਹੀਂ ਹੋਈ। ਜ਼ਹਿਰੀਲੀ ਸ਼ਰਾਬ ਲਗਾਤਾਰ ਵਿਕ ਰਹੀ ਹੈ ਤੇ ਹੁਣ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਪਿੰਡ ਅਰਜਨ ਮੰਗਾ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ।
ਸਰਕਾਰ ਤੇ ਬੜਾ ਕੁਝ ਕਹਿੰਦੀ ਹੈ, ਨਸ਼ੇ ਅਸੀਂ ਬੰਦ ਕਰ ਦੇਣੇ ਆ, ਇਕੱਤੀ ਮਈ ਤੱਕ ਅਸੀਂ ਬੰਦ ਕਰ ਦੇਣਾ, ਸਭ ਕੁਝ ਬੰਦ ਕਰ ਦੇਣਾ, ਨਸ਼ਾ ਮੁਕਤ ਕਰ ਦਾਂਗੇ, ਪਰ ਇਹਨਾਂ ਕੋਲ ਕੋਈ ਨਹੀਂ ਮੁਕਤ ਹੋ ਰਿਹਾ। ਆ ਮਜੀਠੇ ਜ਼ਿਲ੍ਹੇ ਦੇ ਵਿੱਚੋਂ ਅ, ਮੜੀ ਅਠਾਈ ਮੌਤਾਂ ਹੋ ਗਈਆਂ ਜੀ ਤੇ ਆਹ ਉਨੱਤਵੀਂ ਮੌਤ ਸਾਡੇ ਹੋਈ ਜੀ। ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ, ਤਿੰਨ ਬੇਟੀਆਂ ਇਹਦੀਆਂ ਤੇ ਗਰੀਬ ਘਰ ਵਾ, ਤੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇ, ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਮ੍ਰਿਤਕ ਸਤਨਾਮ ਸਿੰਘ ਤਿੰਨ ਧੀਆਂ ਦਾ ਪਿਓ ਸੀ। ਤੁਸੀਂ ਵੇਖੋ ਕਿਵੇਂ ਛੋਟੀਆਂ-ਛੋਟੀਆਂ ਬੱਚੀਆਂ ਆਪਣੇ ਪਿਤਾ ਦੇ ਵੱਲ ਵੇਖ ਰਹੀਆਂ ਨੇ। ਸ਼ਾਇਦ ਇਹਨਾਂ ਧੀਆਂ ਦੇ ਕਿੰਨੇ ਹੀ ਸਵਾਲ ਹੋਣੇ ਨੇ ਜੋ ਇਹਨਾਂ ਦੇ ਦਿਲਾਂ 'ਚ ਹੀ ਰਹਿ ਗਏ। ਸਤਨਾਮ ਸਿੰਘ ਦੀ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਸ ਦੇ ਸਿਰ ਤੋਂ ਘਰਵਾਲੇ ਤੇ ਉਸ ਦੀਆਂ ਧੀਆਂ ਦੇ ਸਿਰ ਤੋਂ ਪਿਓ ਦਾ ਸਾਇਆ ਸਦਾ ਸਦਾ ਦੇ ਲਈ ਉੱਠ ਗਿਆ।
ਵਾਪਰੀ ਗਈ, ਉਹ ਲਾਧੂ ਪਾਣੀ ਪੀ ਕੇ ਆਇਆ ਸੀ। ਉਹਨੂੰ ਮੈਂ ਬੜੀ ਵਾਰੀ ਸਮਝਾਇਆ ਕਿ ਨਾ ਪੀਆ ਕਰ। ਉੱਥੋਂ ਪੀ ਕੇ ਆਇਆ, ਰੋਟੀ ਖਾਧੀ ਆ, ਲੰਮੇ ਪਿਆ। ਸਵੇਰੇ ਠਾਲਿਆ, ਉੱਠਿਆ ਨਹੀਂ ਆ। ਸਵੇਰੇ ਨਹੀਂ ਉੱਠਿਆ, ਠਾਲਿਆ ਈ।
ਕਿੰਨੇ ਬੱਚੇ ਜੀ ਤੁਹਾਡੇ?
ਤਿੰਨ ਮੇਰੀਆਂ ਗੁੱਡੀਆਂ ਵਾ, ਕਦੇ ਸਾਰੇ ਮੈਂ ਜੀਊਂਗੀ।
ਤੇ ਅੱਗੇ ਵੀ ਸ਼ਰਾਬ ਅ, ਪੀਂਦੇ ਰਹਿੰਦੇ?
ਅੱਗੇ ਵੀ ਪੀਂਦੇ, ਬੜਾ ਹਟਾਉਂਦੀ ਹੁੰਦੀ, ਨਹੀਂ ਹਟਦੇ ਹੁੰਦੇ।
ਪਿੰਡ ਵਾਲਿਆਂ ਤੇ ਪਰਿਵਾਰ ਵਾਲਿਆਂ ਨੇ ਸਰਕਾਰ ਤੇ ਇਲਜ਼ਾਮ ਵੀ ਲਗਾਏ, ਪ੍ਰਸ਼ਾਸਨ ਤੇ ਇਲਜ਼ਾਮ ਲਗਾਏ। ਨਾਲ ਹੀ ਇਹਨਾਂ ਤਿੰਨ ਬੱਚੀਆਂ ਬਾਰੇ ਵੀ ਕਹਿ ਰਹੇ ਨੇ ਕਿ ਇਹਨਾਂ ਬਾਰੇ ਕੁਝ ਸੋਚੋ। ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਬੇਟੇ ਨੂੰ ਕੀ ਸ਼ਰਾਬ ਪੀ ਆਇਆ ਬਾਹਰੋਂ, ਸੁੱਤਾ ਹੀ ਸੌਂ ਗਿਆ।
ਕਿੰਨੀ ਉਮਰ ਸੀ?
ਉਮਰ ਉਹਦੀ ਪੈਂਤੀ ਛੱਤੀ ਸਾਲ ਦੀ ਹੋਣੀ ਹੈ ਜੀ।
ਕਿੰਨੇ ਬੱਚੇ ਨੇ?
ਤਿੰਨ ਗੁੱਡੀਆਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋ ਕੀ ਮੰਗ ਕਰਦੇ ਆ, ਨਿੱਕੇ ਨਿੱਕੇ ਬੱਚਿਆਂ ਦਾ ਵਾ ਸੋਚ ਲੈਣ ਕੋ, ਨਿੱਕੀ ਨਿੱਕੀ ਗੁੱਡੀਆਂ।
ਕੰਮ ਤੇ ਜਾਂਦੇ ਲੱਕੜ ਤੇ, ਰਾਹ 'ਚ ਪੀ ਕੇ ਆਉਂਦੇ ਲਾਧੂ ਭਾਣੇ ਸ਼ਰਾਬ। ਸ਼ਰਾਬ ਕੀ ਪਤਾ ਹੁਣ ਸ਼ਰਾਬ ਦਿੱਤੀ ਕਿ ਨਕੋਲ ਦੇ ਦਿੱਤੀ ਉਹਨੇ। ਸ਼ਰਾਬ ਜ਼ਹਿਰੀਲੀ ਪੀ ਕੇ ਤੇ ਅਸੀਂ ਰਾਤ ਸਾਡੇ ਨਾਲ ਬਾਰਾਂ ਕੁ ਵਜੇ ਆਂਦਾ ਕਿ ਮੇਰੇ ਘੇਰ ਜੀ ਪੈਂਦੀ ਆ, ਤੇ ਅਸੀਂ ਕੱਚੀ ਲੱਸੀ ਬਣਾ ਕੇ ਦਿੱਤੀ ਆ। ਮੁੜ ਕੇ ਅਸੀਂ ਪੁੱਛਿਆ ਜ਼ਿਆਦੀ ਹੁੰਦੀ ਕਿ ਨਹੀਂ, ਆਂਦਾ ਨਹੀਂ, ਉਹ ਹਟ ਗਈ ਆ। ਤੇ ਮੁੜ ਕੇ ਅਸੀਂ ਸਵੇਰੇ ਵੇਖਿਆ ਪੰਜ ਵਜੇ ਤੇ ਪੂਰਾ ਹੋ ਗਿਆ।
ਸਵੇਰੇ ਸੁੱਤਾ ਨਹੀਂ ਉੱਠਿਆ?
ਉੱਠਿਆ ਹੀ ਨਹੀਂ, ਸੁੱਤਾ ਹੀ ਨਹੀਂ ਉੱਠਿਆ।
ਹੁਣ ਕੀ ਮੰਗ ਕਰਦੇ?
ਮੰਗ ਵੇਖੋ, ਬੇਟੀਆਂ ਉਹਦੀਆਂ ਤਿੰਨ ਛੋਟੀਆਂ ਛੋਟੀਆਂ, ਹਾਲਾਤ ਮਾੜੇ, ਗਰੀਬੀ, ਦਿਹਾੜੀਦਾਰ ਬੰਦਾ ਹੈ।
ਸਰਕਾਰ ਕਦੋਂ ਸਬਕ ਲਵੇਗੀ? ਪ੍ਰਸ਼ਾਸਨ ਕਦੋਂ ਐਕਸ਼ਨ ਲਵੇਗਾ? ਤਸਵੀਰਾਂ 'ਚ ਤਾਂ ਵਿਖਾਈ ਦੇ ਦਿੰਦਾ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ। ਜਨਾਬ, ਥੋੜਾ ਇਹਨਾਂ ਵੱਲ ਵੀ ਧਿਆਨ ਦਿਓ ਤਾਂ ਜੋ Punjab ਬਚ ਸਕੇ, Punjab ਦੇ ਲੋਕ ਬਚ ਸਕਣ। PTC News ਦੇ ਲਈ Majitha ਤੋਂ ਸੁਨੀਲ ਦੇਵਗਨ ਦੀ ਰਿਪੋਰਟ।